ਅੱਜ ਮਾਨਸਾ ਦੇ ਵਿੱਚ ਅਕਾਲੀ ਦਲ ਅਤੇ ਭਾਜਪਾ ਨੇ ਕਿਸਾਨ ਕਰਜ਼ਾ ਮਾਫੀ ਅਤੇ ਨੌਜਵਾਨਾਂ ਨੂੰ ਰੋਜ਼ਗਾਰ ਦਿਵਾਉਣ ਦੇ ਲਈ ਡੀਸੀ ਦਫ਼ਤਰਾਂ ਦੇ ਸਾਹਮਣੇ ਧਰਨਾ ਦਿੱਤਾ ਹੈ। ਅਕਾਲੀ ਲੀਡਰਾਂ ਨੇ ਸਰਕਾਰ ਤੇ ਲੋਕਾਂ ਨੂੰ ਠੱਗਣ ਦੇ ਦੋਸ਼ ਲਗਾਉਂਦੇ ਹੋਏ ਦੱਸਿਆ ਕਿ ਜੇਕਰ Punjab ਸਰਕਾਰ ਨੇ Punjab ਦੇ ਲੋਕਾਂ ਦੇ ਨਾਲ ਕੀਤੇ ਗਏ ਵਾਅਦੇ ਪੂਰੇ ਨਾ ਕੀਤੇ ਤਾਂ ਉਹ ਆਪਣਾ ਸੰਘਰਸ਼ ਹੋਰ ਤੇਜ਼ ਕਰ ਦੇਣਗੇ। ਇਸ ਤੋਂ ਬਾਅਦ ਵਰਕਰਾਂ ਦੇ ਵੱਲੋਂ ਡੀਸੀ ਨੂੰ ਮੰਗ ਪੱਤਰ ਵੀ ਸੌਂਪਿਆ ਗਿਆ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਧਰਨਾ ਲਗਾਇਆ ਗਿਆ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦਾ ਜੋ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ Sukhbir Singh Badal ਜੀ ਦੀ ਅਗਵਾਈ ਹੇਠ ਜੋ ਅਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੈੱਡਕੁਆਟਰ ਤੇ ਧਰਨੇ ਲਗਾਏ ਗਏ ਨੇ, ਉਹ ਮੁੱਖ ਜਿਹੜਾ ਉਹਦੇ ਵਿੱਚ ਹੈ, ਪਹਿਲੀ ਗੱਲ ਤਾਂ ਇਹ ਹੈ ਵੀ ਰਾਣਾ ਗੁਰਜੀਤ ਨੂੰ ਜੋ ਸਾਡੇ ਤੇ ਵੱਡੇ ਵੱਡੇ ਇਲਜ਼ਾਮ ਲਾਉਂਦੇ ਸੀਗੇ, ਉਹਦੇ ਰਸੋਈਏ ਵੱਲੋਂ ਇੱਕ ਮਤਲਬ ਵੱਡਾ ਮਿਲ ਕੇ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਇੱਕ ਵੱਡਾ ਘੁਟਾਲਾ ਕੀਤਾ ਗਿਆ ਹੈ। ਉਹਦੇ ਖਿਲਾਫ ਕਾਰਵਾਈ ਦੀ ਮੰਗ ਦੇ ਲਈ ਸਰਕਾਰ ਨੂੰ ਸੁੱਤੀ ਪਈ ਜਗਾਉਣ ਵਾਸਤੇ, ਕਿਉਂਕਿ ਜੋ ਪਹਿਲਾਂ ਸਹੂਲਤਾਂ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਦੇ ਰਹੀ ਸੀਗੀ, ਉਹਨਾਂ ਨੂੰ ਬੰਦ ਕਰਕੇ ਅੱਜ ਤੁਸੀਂ ਦੇਖੋ ਗਰੀਬ ਨੂੰ ਜਿਹੜਿਆਂ ਨੂੰ ਆਟਾ ਦਾਲ ਸਕੀਮ ਤਹਿਤ ਅਨਾਜ ਮਿਲ ਰਿਹਾ ਸੀ, ਅੱਜ ਉਹਨਾਂ ਦਾ ਇੱਕ ਹੈ ਵੀ ਮੰਗ ਮੰਗ ਕੇ ਉਹਨਾਂ ਦਾ ਜਿਹੜਾ ਗੁਜ਼ਾਰਾ ਇੱਕ ਤਰ੍ਹਾਂ ਦਾ ਹੋ ਰਿਹਾ ਹੈ, ਉਹ ਇਹਨਾਂ ਨੇ ਬੰਦ ਕਰ ਦਿੱਤੀਆਂ। ਪੈਨਸ਼ਨਸ ਜਿਹੜੀਆਂ ਹੈ ਬਜ਼ੁਰਗਾਂ ਦੀਆਂ, ਉਹ ਬੰਦ ਕਰ ਦਿੱਤੀਆਂ। ਸੋ ਅੱਜ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਵੱਲੋਂ ਜਿਹੜਾ ਮੋਰਚਾ ਲਗਾਇਆ ਗਿਆ ਹੈ, ਉਹ ਮਾਨਸਾ ਦੇ ਵਿੱਚ ਸਰਦਾਰ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ ਹੇਠ ਜਿਹੜਾ ਲਗਾਇਆ ਗਿਆ ਹੈ, ਤੇ ਤਾਂ ਕਿ ਜਿਹੜੀ ਸਰਕਾਰ ਹੈ ਇਹ ਅਸੀਂ ਆਪਣਾ ਜਿਹੜਾ ਜਨਤਾ ਦੀ ਆਵਾਜ਼ ਸਰਕਾਰ ਨੂੰ ਜਿਹੜੀ ਹੈ ਅਸੀਂ ਜਗਾਈਏ।
ਆ ਫੜ।
ਭੂੰਦੜ ਸਾਹਿਬ, ਅੱਜ ਦਾ ਜਿਹੜਾ ਧਰਨਾ ਹੈ, ਕੀ ਮਕਸਦ ਸੀ ਇਹਦਾ ਕੀ?
ਅੱਜ ਦਾ ਜੋ ਧਰਨਾ ਹੈ ਜੀ, ਬੀਜੇਪੀ ਤੇ ਅਕਾਲੀ ਦਲ ਵੱਲੋਂ ਸਾਰੀ ਸਟੇਟ 'ਚ ਹਰ ਜ਼ਿਲ੍ਹੇ ਭਰ ਦਿੱਤਾ ਗਿਆ ਹੈ। ਇਹ ਧਰਨੇ ਦਾ ਮਤਲਬ ਇਹ ਸੀ ਕਿ ਪੰਜ ਸਾਡੀਆਂ ਮੁੱਖ ਗੱਲਾਂ ਸੀ। ਜੋ ਇਹਨਾਂ ਨੇ ਚੋਣਾਂ ਤੋਂ ਪਹਿਲਾਂ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਨੂੰ ਪੂਰਾ ਕਰਨ ਦੀ ਬਜਾਏ ਉਹਨਾਂ ਦੇ ਉਲਟ ਚੱਲ ਪਏ। ਔਰ ਉਹ ਅਸੀਂ ਨਹੀਂ ਕਹਿੰਦੇ, ਉਹ ਤੁਸੀਂ ਕਹਿੰਦੇ ਹੋ ਅਖਬਾਰਾਂ ਵਾਲੇ। ਤੁਸੀਂ ਲਓ ਵੀ ਰੇਤਾ ਬਜਰੀ ਦਾ ਅਸੀਂ ਤਾਂ ਕੁਝ ਨਹੀਂ ਕਿਹਾ, ਤੁਹਾਡੇ ਅਖਬਾਰਾਂ ਨੇ ਕੀਤਾ ਔਰ ਅਖਬਾਰ ਆਪਦੀ ਗੱਲ ਤੇ ਕਾਇਮ ਨੇ, ਜਵਾਬ ਇਹਨਾਂ ਤੋਂ ਆ ਨਹੀਂ ਸਕਿਆ। ਸੋ ਸਾਨੂੰ ਤਾਂ ਅਜੇ ਤਾਂ ਅਸੀਂ ਤਾਂ ਕਹਿੰਦੇ ਸੀ ਬਣੇ ਨਾ ਜੇ ਇਹਨਾਂ ਨੂੰ ਟਾਈਮ ਥੋੜ੍ਹਾ ਜਿਹਾ ਦੇ ਦਈਏ, ਲੇਕਿਨ ਇਹਨਾਂ ਨੇ ਟਾਈਮ ਸਾਨੂੰ ਨਹੀਂ ਦਿੱਤਾ, ਸਾਨੂੰ ਹੀ ਕਹਿ ਤਾ ਵੀ ਛੇਤੀ ਕਰੋ ਤੁਸੀਂ। ਲੋਕਾਂ ਨੂੰ ਵੀ ਕਹਿ ਤਾ, ਮੁਲਾਜ਼ਮ ਨੂੰ ਕਹਿ ਤਾ ਆਜੋ ਸੜਕਾਂ ਤੇ, ਅਜੇ ਤਾਂ ਕੁਝ ਕਰਨਾ ਨਹੀਂ। ਕਿਤੇ ਆਂਗਣਵਾੜੀ ਵਾਲੀ ਰੋਈ ਜਾਂਦੇ ਨੇ, ਕਿਤੇ ਸਿੱਖਿਆ ਪ੍ਰੋਵਾਈਡਰ ਰੋਈ ਜਾਂਦੇ ਨੇ, ਕਿਤੇ ਦੂਜੇ ਕੱਚੇ ਰੋਈ ਜਾਂਦੇ ਨੇ ਪੱਕੇ ਕਰੋ, ਕਿਤੇ ਨੌਕਰੀ ਵਾਲੇ ਰੋਈ ਜਾਂਦੇ ਨੇ, ਕਿਤੇ ਰੇਤਾ ਬਜਰੀ ਵਾਲੇ ਰੋਈ ਜਾਂਦੇ ਨੇ। ਹੁਣ ਨਾਲ ਦਲਿਤਾਂ ਦੇ ਅੱਤਿਆਚਾਰ ਜਿਹੜੇ ਕਿ ਅਸੀਂ ਰਾਖੇ ਇੰਨੇ ਵਧਾਤੇ ਨੇ। ਸੋ ਉਹ ਜਿਹੜੇ ਪੰਜ ਮੁੱਖ ਗੱਲਾਂ ਸੀ, ਕਿਸਾਨੀ ਕਰਜ਼ੇ ਦੀ ਮਾਫੀ, ਨਸ਼ਾ ਬੰਦ ਕਰਨਾ, ਰੇਤਾ ਬਜਰੀ ਦੇ ਰੇਟ ਘਟਾਉਣੇ, ਠੱਗੀ ਉਸ 'ਚ ਬੰਦ ਕਰਨੀ, ਅੱਤਿਆਚਾਰ ਜਿਹੜਾ ਹੈ ਗਰੀਬਾਂ ਤੇ ਜਾਂ ਕਿਤੇ ਵੀ ਬੰਦ ਕਰਨਾ ਨਾ ਹੋਣਾ, ਪੰਜਵਾਂ ਜਿਹੜਾ ਸੀ ਧਾਰਮਿਕ ਜੋ ਹੋ ਰਹੀਆਂ ਸੀ ਬੇਅਦਬੀਆਂ ਉਹਨਾਂ ਨੂੰ ਰੋਕਣਾ। ਇਹ ਪੰਜੇ ਗੱਲਾਂ ਉਹਦੇ ਉਲਟ ਹੋ ਗਈਆਂ। ਉਲਟਾ ਜਿਹੜੇ ਗਰੀਬਾਂ ਦੇ ਆ ਜੋ ਆਟਾ ਦਾਲ ਹੈ, ਸ਼ਗਨ ਹੈ, ਪੈਨਸ਼ਨ ਉਹ ਰੋਕ ਲੀਆਂ ਨੇ, ਕਦੇ ਕੱਟਣ ਨੂੰ ਕਹਿੰਦੇ ਨੇ, ਕਦੇ ਵੱਢਣ ਨੂੰ ਆਖਦੇ ਨੇ, ਉਲਟਾ ਚੱਲ ਪਏ ਨੇ। ਇਸ ਕਰਕੇ ਅੱਜ ਸਾਡਾ ਇਹਨਾਂ ਇਸ਼ੂ ਤੇ ਧਰਨਾ ਸੀ, ਜੋ ਜ਼ਿਲ੍ਹੇ ਵਾਈਜ਼ ਸੀ, ਸਾਰੇ ਜ਼ਿਲ੍ਹਿਆਂ 'ਚ ਅਸੀਂ ਇਕੱਠੇ ਹੋ ਕੇ ਧਰਨਾ ਦਿੱਤਾ। ਬਹੁਤ ਹਰ ਜ਼ਿਲ੍ਹੇ 'ਚ ਹੀ ਬੜੀ ਜ਼ੋਰ ਨਾਲ ਸੰਗਤ ਜਿਹੜੀ ਆਈ ਹੈ, ਕਿਉਂਕਿ ਲੋਕਾਂ 'ਚ ਬੜੀ ਤਰ੍ਹਾਂ ਤਰ੍ਹਾਂ ਹੋ ਗਿਆ ਕਿ ਤਾਂ ਬਿਲਕੁਲ ਹੀ ਉਲਟਾ ਚੱਲ ਪਏ ਨੇ। ਹਰ ਥਾਂ ਦੇਖਿਆ ਤੁਸੀਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਕਿੰਨੇ ਉਤਸ਼ਾਹ ਨਾਲ ਆਈ ਹੈ, ਕਿੰਨੀ ਡਿਸਪਲਿਨ ਦੇ ਵਿੱਚ ਅਸੀਂ ਦੇਖੀ ਜਾਂਦੇ, ਕੋਈ ਬੰਦਾ ਆਖਰ ਤੱਕ ਬੋਲਿਆ, ਉੱਠਿਆ, ਹਰ ਚੀਜ਼ ਨੂੰ ਨੋਟ ਕੀਤੀ ਹੈ। ਤੇ ਦੂਸਰਾ ਹੁਣ ਅਸੀਂ ਉਹਦੇ ਮੁਤਾਬਕ ਜੋ ਸਾਰੇ ਜ਼ਿਲ੍ਹੇ 'ਚ ਇੱਕੋ ਹੀ ਸਾਡਾ ਨਿਸ਼ਾਨਾ ਹੈ, ਉਹ ਸਾਡੇ ਜਿਹੜੇ ਪੰਜ ਪੁਆਇੰਟ ਆ ਉਹਨਾਂ ਦੇ ਅਸੀਂ ਡੀਸੀਆਂ ਨੂੰ ਮੰਨਣ ਦੇਣਾ ਕਿ Amarinder Singh ਨੂੰ ਭੇਜੋ, ਆਹ ਜਿਹੜੇ ਵਾਅਦੇ ਕੀਤੇ ਸੀ ਗੁਟਕੇ ਤੇ ਰੱਖ ਕੇ ਪੂਰੇ ਕਰੇ, ਇਸ ਤੇ ਹੈਗਾ। ਬਾਕੀ ਜ਼ਿਲ੍ਹੇ ਵਾਲਿਆਂ ਨੂੰ ਜਾਂ ਸਰਕਾਰ ਨੂੰ ਹੈ ਕਿ ਜਿਹੜਾ ਨਵਾਂ ਤੁਸੀਂ ਅੱਤਿਆਚਾਰ ਸ਼ੁਰੂ ਕਰ ਲਏ ਨੇ, ਝੂਠੇ ਪਰਚੇ ਬੰਦ ਕਰੋ। ਇਹਨਾਂ ਪੁਆਇੰਟਾਂ ਤੇ ਸਾਡਾ ਜਿਹੜਾ ਅੱਜ ਦਾ ਧਰਨਾ।
ਸੁਨੀਲ ਜਾਖੜ ਨੇ ਕਿਹਾ ਵੀ ਇਸੇ ਸੈਸ਼ਨ 'ਚ ਅਸੀਂ ਕਰਜ਼ਾ ਮਾਫੀ ਦਾ ਲੈ ਕੇ।
ਮੈਂ ਕਹਿੰਦਾ, ਅਸੀਂ ਕਹਿਣਾ ਅੱਜ ਕਰਨਗੇ, ਅਸੀਂ ਜੀ ਆਇਆਂ ਕਹਾਂਗੇ, ਧੰਨਵਾਦ, ਅਸੀਂ ਤਾਂ ਕਹਿੰਦੇ ਕਰੋ, ਲੇਕਿਨ ਮੋਦੀ ਨੂੰ ਚਿੱਠੀ ਕਿਉਂ ਲਿਖਦੇ ਜੇ ਫਿਰ ਕਰਜ਼ਾ ਮਾਫ ਕਰਨਗੇ? Amarinder Singh ਮੋਦੀ ਨੂੰ ਚਿੱਠੀ ਲਿਖ ਰਿਹਾ, ਜਾਖੜ ਸਾਹਿਬ ਕਹਿੰਦੇ ਕਰਾਂਗੇ, ਕਰਨ, ਅਸੀਂ ਤਾਂ ਕਹਿੰਦੇ ਧੰਨਵਾਦ। ਅਸੀਂ ਨਹੀਂ ਕਹਿੰਦੇ ਵੀ ਨਾ ਵੀ ਮਾੜੀ ਗੱਲ, ਅਸੀਂ ਕਹਿੰਦੇ ਚੰਗੀ ਗੱਲ ਹੈ ਜੇ ਕਰ ਦੇਣਗੇ, ਸ਼ਾਬਾਸ਼। ਹਾਂ, ਸੋ ਉਹ ਵੀ ਕਿਸਾਨ ਹੈ, ਅਸੀਂ ਤਾਂ ਕਹਿੰਦੇ ਵੀ ਲਓ ਕਿਸਾਨਾਂ ਦੀ ਸਾਰ, ਹਾਂ, ਜਾਂ ਵਾਅਦਾ ਨਾ ਕਰਦੇ। ਹਾਂ, ਮੈਂਬਰ ਨੂੰ ਪੜ੍ਹ ਲਓ, ਸਾਡਾ ਪੜ੍ਹ ਲਓ, ਜਿਹੜਾ ਅਸੀਂ ਮੈਨੀਫੈਸਟੋ 'ਚ ਕੀ ਲਿਖਿਆ ਉਹਨਾਂ ਦਾ ਪੜ੍ਹ ਲਓ ਕੀ ਲਿਖਿਆ। ਅਸੀਂ ਮੈਨੀਫੈਸਟੋ 'ਚ ਹੋਰ ਤਰੀਕੇ 'ਚ ਲਿਖਿਆ ਸੀ, ਸਾਨੂੰ ਪਤਾ ਸੀ ਵੀ ਐਂ ਹੋ ਸਕਦਾ। ਇਹਨਾਂ ਨੇ ਗੁਟਕੇ ਤੇ ਹੱਥ ਰੱਖ ਕੇ ਕਿਹਾ ਸੀ ਕਰਨ ਹੁਣ ਪੂਰਾ। ਪੰਜੇ ਗੱਲਾਂ 'ਚੋਂ ਦੇਖ ਲਓ ਕਿੰਨਾ ਕੁ ਨਸ਼ਾ ਬੰਦ ਹੋ ਗਿਆ। ਹੁਣ ਤੁਸੀਂ, ਮੈਂ ਨਹੀਂ ਕਹਿੰਦਾ ਕੀ ਹੋਇਆ, ਮਾੜਾ ਹੋਇਆ, ਕਿਸੇ ਨੂੰ ਮਾਰ ਦੇਣਾ, ਕਾਨੂੰਨ ਹੱਥ 'ਚ ਲੈਣਾ ਮਾੜਾ ਹੈ, ਮੈਂ ਕੁਛ ਨਹੀਂ ਕਹਿੰਦਾ। ਲੇਕਿਨ ਜੋ ਬਠਿੰਡੇ 'ਚ ਹੋਇਆ, ਜਿਸ ਤਰ੍ਹਾਂ ਬੰਦੇ ਦੀ ਮੌਤ ਹੋਈ ਹੈ, ਇੱਕ ਪਾਸੇ ਪਬਲਿਕ ਹੈ ਕਿ ਜੀ ਇਹ ਨਸ਼ਾ ਵੇਚਣ ਨੂੰ ਨਹੀਂ ਹਟਦਾ, ਮਤਲਬ ਸਰਕਾਰ ਨੇ ਕੋਈ ਨੋਟਿਸ ਨਾ ਲਿਆ। ਦੂਜੇ ਪਾਸੇ ਗਰੀਬ ਹੈ ਜਿਹੜਾ ਮਾਰਿਆ ਗਿਆ, ਗਰੀਬ ਦਾ ਅੱਤਿਆਚਾਰ ਹੋ ਗਿਆ, ਨਸ਼ਾ ਬੰਦ ਨਹੀਂ ਹੋਇਆ। ਦੋਨੇ ਚੀਜ਼ਾਂ ਇੱਕ ਦੂਜੇ ਨੂੰ ਟਕਰਾਉਂਦੀਆਂ ਨੇ। ਉਹ ਇਹਨਾਂ ਦੇ ਇਹਨਾਂ ਦੇ ਵਾਅਦਿਆਂ ਨੂੰ ਆਪ ਹੀ ਸਾਬਤ ਕਰ ਦੇਣਗੇ ਝੂਠੀਆਂ ਗੱਲਾਂ ਕਰ ਰਹੇ ਨੇ, ਕੋਈ ਨਸ਼ਾ ਬੰਦ ਨਹੀਂ, ਨਸ਼ਾ ਉਵੇਂ ਵਿਕ ਰਿਹਾ। ਮੈਂ ਜਿਹੜਾ ਕਹਿਣਾ, ਮੈਂ ਕਿਹਾ ਵੀ ਲੋਕ ਕਹਿੰਦੇ ਪੰਜ ਨਹੀਂ ਇਕੱਠੀਆਂ ਪੰਜ ਸੌ ਗੋਲੀਆਂ ਲੈ ਜਾਓ, ਮੋਢੇ 'ਚ ਸ਼ਰਾਬ ਦੇ ਪਾ ਲਏ, ਹਰ ਥਾਂ ਧਾਰਮਿਕ ਥਾਵਾਂ ਤੇ ਧਰਤੇ ਠੇਕੇ, ਅੱਗੇ ਨਾਲੋਂ ਦਸ ਗੁਣਾ ਵੱਧ ਨਜਾਇਜ਼ ਵਿਕਣ ਲੱਗ ਗਈ, ਅੱਗੇ ਚੋਰੀ ਵਿਕਦੀ ਸੀ ਹੁਣ ਸਾਹਮਣੇ ਵਿਕਣ ਲੱਗ ਗਈ। ਮੈਂ ਤਾਂ
ਮਾਨਸਾ ਤੋਂ ਅਮਰਜੀਤ ਮਾਖਾ ਦੀ ਰਿਪੋਰਟ, Jagat Sewak Web T V.
Audio Jungle.